ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਿੱਖ ਨੌਜਵਾਨ ਫਰੰਟ ਅਤੇ ਸਮੂਹ ਹੁਸ਼ਿਆਰਪੁਰ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਅੱਜ ਤੀਸਰੀ ਵਾਰ ਜਿਹੜਾ ਸਿੰਘ ਸਭਾ ਗੁਰਦੁਆਰਾ ਹੁਸ਼ਿਆਰਪੁਰ ਤੋਂ ਅੱਜ ਇੱਕ ਜਿਹੜੇ ਹੜਪੀੜਤਾਵਾਂ ਦੇ ਲਈ ਰਾਹਤ ਸਮਗਰੀ ਜਿਹੜੀ ਆ ਉਹ ਫਰੋਜ਼ਪੁਰ ਦੇ ਇਲਾਕਿਆਂ ਦੇ ਵਿੱਚ ਬੰਡਾਲਾ ਪਿੰਡ ਪਾਉਵਾਲ ਉੱਥੇ ਜਿਹੜੀ ਲੈ ਕੇ ਜਾਈ ਜਾਵੇ ਜਿੱਥੇ ਜਿਹੜਾ ਹੜਪੀੜਤਾਵਾਂ ਦੇ ਲਈ ਪਹਿਲਾਂ ਵੀ ਲੈ ਕੇ ਜਾ ਚੁੱਕੇ ਹਾਂ ਸਾ ਵੀ ਹੋਰ ਵੀ ਸਸਤਾਵਾਂ ਨਹੀਂ ਦੇ ਇਹ ਕਿਤਾ ਸੋਚਿਆ ਕਿ ਹੁਣ ਵੀ ਲੈ ਕੇ ਜਾਣੀ ਚਾਹੀਦੀ ਹੈ ਕਿਉਂਕਿ ਉੱਥੇ ਰਾ ਜੋਖੇ ਹਾਲਾਤ ਨੇ ਹਜੇ ਵੀ ਉਸੇ ਦਸਰ ਅਸੀਂ ਪਹਿਲਾਂ ਵੀ ਜਦੋਂ ਹੜ੍ਹ ਆਏ ਸੀ ਉਸ ਵੇਲੇ ਵੀ ਅਸੀਂ ਪਿੰਡਾਂ ਦੇ ਵਿੱਚ ਉੱਥੇ ਗਏ ਸੀਗੇ ਉੱਥੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਲੋੜ ਸੀਗੀ ਉਹ ਆ ਕੇ ਇੱਥੇ ਸੰਗਤ ਨੂੰ ਅਸੀਂ ਦੱਸਿਆ ਸੀਗਾ ਤੇ ਉਹਨਾਂ ਦੇ ਉੱਥੇ ਅਸੀਂ ਦੇਖਿਆ ਸੀ ਕਿ ਬਹੁਤ ਇਹ ਜਿਹੜੇ ਪਿੰਡਾਂ ਦੇ ਵਿੱਚ ਜਿੱਥੇ ਪਾਣੀ ਆਇਆ ਉੱਥੇ ਉਹਨਾਂ ਦੇ ਬਿਸਤਰੇ ਜਿਹੜੇ ਹੈਗੇ ਆ ਜਿਹੜੇ ਘਰ ਦਾ ਸਮਾਨ ਹੈਗਾ ਉਹ ਪਾਣੀ ਦੇ ਵਿੱਚ ਹੜਾਂ ਦੇ ਵਿੱਚ ਰੁੜ ਗਿਆ ਸੀ ਤੇ ਹੁਣ ਉੱਥੇ ਜਿਹੜੀ ਲੋਡ ਵਾ ਜਿਹੜੀਆਂ ਚੀਜ਼ਾਂ ਨੇ ਜਿਦਾ ਦਵਾਈਆਂ ਗੱਦੇ ਬਿਸਤਰੇ ਸੁੱਕੀ ਰਸਦ ਜਿਹੜੀ ਆ ਉੱਥੇ ਬਹੁਤ ਜ਼ਿਆਦਾ ਲੋਡ ਆ ਤੇ ਉਹ ਲੈ ਕੇ ਆਸੀਂ ਅੱਜ ਜਾ ਰਹੇ ਹਾਂ